ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਦੀਪ ਸਿੰਘ ਬਿੱਲਾ ਤੇ ਨਾਲ ਮੇਰੇ ਵੀਰ ਜੀ ਹੈ ਸਤਿੰਦਰ ਸਿੰਘ ਜੀ ਪ੍ਰਹਾਰ। ਅੱਜ ਦਾ ਸਾਡਾ ਟੌਪਿਕ ਹੈਗਾ ਜੀ ਵੀਰ ਨਵਦੀਪ ਸਿੰਘ ਜਲਬੇੜਾ ਕਾਫੀ ਲੰਬੇ ਸਮੇਂ ਤੋਂ ਅੰਦਰ ਬੰਦ ਆ ਤੇ ਉਹਨੂੰ ਨਾ ਤਾਂ ਬੇਲ ਮਿਲੀ ਆ, ਨਾ ਉਹਦਾ ਕੋਈ ਕਿਸੇ ਨੇ ਏਡੀ ਕੋਈ ਪੈਰਵੀ ਕੀਤੀ ਆ। ਅਸੀਂ ਅੱਜ ਉਹਦੇ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਵੀਰ ਜੀ ਉਹਨਾਂ ਨੂੰ ਪੁੱਛਾਂਗੇ ਕਿ ਉਹ ਸਾਡੇ ਸਾਥੀਆਂ ਨੂੰ ਜਾਂ ਸਾਡੇ ਪੰਜਾਬੀਆਂ ਨੂੰ ਕੀ ਉਹਨਾਂ ਦਾ ਕਿਹਦਾ ਸਾਥ ਦੇਣਾ ਬਣਦਾ ਸੀ, ਅੱਜ ਤੱਕ ਕਿਉਂ ਨਹੀਂ ਉਹਦੇ ਨਾਲ ਇੰਨਾ ਸਾਥ ਦਿੱਤਾ ਗਿਆ, ਕਿਉਂ ਉਹਦੇ ਨਾਲ ਇੰਨਾ ਇੰਨਾ ਵਧੀਆ ਮੁੰਡਾ ਸੀ ਤਾਂ ਉਹ ਵਧੀਆ ਸੋਚ ਵਾਲਾ ਸੀਗਾ, ਅਸੀਂ ਕਿਉਂ ਨਹੀਂ ਸਾਡੇ ਬੰਦਿਆਂ ਨੇ ਉਹਦਾ ਸਾਥ ਦਿੱਤਾ? ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰਦੀਪ ਸਿੰਘ ਸਹੋਤਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਇਹੋ ਜਿਹੇ ਮੁੰਡੇ ਦਾ ਟੌਪਿਕ ਅਸੀਂ ਲੈ ਕੇ ਆਏ ਹਾਂ ਆਪਣੇ ਪ੍ਰੋਗਰਾਮ ਫਿਕਰ ਪੰਜਾਬ ਦੇ ਵਿੱਚ, ਜਿਸ ਮੁੰਡੇ ਨੂੰ ਅਸੀਂ Canon Boy ਦੇ ਨਾਮ ਦੇ ਨਾਲ ਜਾਣਦੇ ਹਾਂ।
ਜੀ।
ਅਗਰ ਅਸੀਂ ਗੱਲ ਕਰੀਏ Canon Boy ਤੇ ਦੋ ਤਿੰਨ ਕੁਐਸਚਨ ਸਾਡੇ ਮਨ ਦੇ ਵਿੱਚ ਉੱਭਰ ਕੇ ਆਉਂਦੇ ਹਨ। ਇਹ Canon Boy ਕੀ ਚੀਜ਼ ਹੈ, ਇਹ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ? ਕੁਝ ਲੋਕ ਤੇ ਜਾਣਦੇ ਹਨ, ਕੁਝ ਲੋਕ ਨਹੀਂ ਜਾਣਦੇ ਹਨ। ਤੇ ਕਿਸੇ ਵੀ ਚੀਜ਼ ਦੀ ਸ਼ੁਰੂਆਤ ਕਰਨ ਦੇ ਲਈ ਸਾਨੂੰ ਉਹਦਾ ਪਹਿਲਾਂ ਉਹਦੀ ਜੜ੍ਹ ਤੱਕ ਜਾਣਾ ਬਹੁਤ ਜ਼ਰੂਰੀ ਹੈ, ਤਾਂ ਕਿ ਜੋ ਵੀ ਸਾਡਾ ਸਰੋਤਾ ਜੋ ਨਵਾਂ ਸੁਣ ਰਿਹਾ ਉਹਨੂੰ ਪਤਾ ਲੱਗਣਾ ਚਾਹੀਦਾ ਵੀ ਇਹ ਚੀਜ਼ ਜਿਹੜੀ ਇਸ ਟੌਪਿਕ ਹੈ ਕਿਸ ਚੀਜ਼ ਦਾ ਹੈ, ਇਹਦੀ ਕੀ ਕਹਾਣੀ ਹੈ। ਅਗਰ Canon Boy ਉਸ ਦਾ ਨਾਮ ਪਿਆ ਤਾਂ ਉਹ ਕਿਉਂ ਪਿਆ, ਅੱਜ ਉਹ ਕਿਸ ਹਾਲਾਤ ਦੇ ਵਿੱਚ ਹੈ। ਸਭ ਤੋਂ ਪਹਿਲਾਂ ਅਗਰ ਅਸੀਂ ਗੱਲ ਕਰੀਏ ਤਾਂ ਅਸੀਂ ਜਾਂਦੇ ਹੈਗੇ ਜੀ ਕਿਸਾਨ ਅੰਦੋਲਨ ਦਿੱਲੀ ਵਾਲਾ, ਜੋ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਹੋਇਆ ਸੀਗਾ, ਜਦੋਂ ਪੰਜਾਬ ਤੋਂ ਸਾਰੇ ਕਿਸਾਨ ਚੱਲੇ ਹੈ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਰਸਤੇ ਦੇ ਵਿੱਚ ਉਹਨਾਂ ਨੂੰ ਪੁਲਿਸ ਨੇ ਘੇਰਿਆ, ਬੜੇ ਬੜੇ ਬੈਰੀਕੇਡ ਪੱਕੇ ਲਾਏ ਹੋਏ ਸੀਗੇ। ਬੈਰੀਕੇਡ ਤੋਂ ਜਦੋਂ ਇਹਨਾਂ ਨੇ ਤੋੜ ਲਏ, ਜਿੰਨੇ ਕਿਸਾਨ ਸੀਗੇ ਸਾਰੇ ਬਹੁਤ ਜ਼ਿਆਦਾ ਸੀਗੇ, ਇਹਨਾਂ ਨੇ ਆਪਣਾ ਰਸਤਾ ਸਾਫ਼ ਕਰ ਲਿਆ। ਲੇਕਿਨ ਅੱਗੇ ਜੋ ਪੁਲਿਸ ਸੀਗੀ ਉਹ ਫਾਇਰ ਬ੍ਰਿਗੇਡ ਲੈ ਕੇ ਖੜੀ ਸੀਗੀ, ਜਿਹਦੇ ਵਿੱਚੋਂ ਪਾਣੀ ਬਹੁਤ ਤੇਜ਼ ਧਾਰਾ ਦੇ ਨਾਲ ਵਰਦਾ, ਜਦੋਂ ਉਹ ਛੱਡਦੇ ਹਨ ਤੇ ਪਾਣੀ ਗੋਲੀ ਵਾਂਗੂ ਲੱਗਦਾ। ਉਸ ਚੀਜ਼ ਨੂੰ ਵਾਟਰ ਕੈਨਨ ਕਿਹਾ ਜਾਂਦਾ। ਕੈਨਨ ਮਤਲਬ ਤੋਪ, ਇਹੋ ਜਿਹੀ ਤੋਪ ਜਿਹੜੀ ਪਾਣੀ ਛੱਡਦੀ ਆ, ਮਤਲਬ ਜੇ ਜਾਂ ਅਸੀਂ ਸਿੱਧੇ ਸ਼ਬਦਾਂ ਵਿੱਚ ਕਹਿ ਦਈਏ ਕਿ ਪਾਣੀ ਵਾਲੀ ਤੋਪ। ਹੁਣ ਤੋਪ ਤੁਹਾਨੂੰ ਸਾਰੇ ਜਾਣਦੇ ਕੀ ਚੀਜ਼ ਹੁੰਦੀ ਆ। ਇਹ ਮੁੰਡੇ ਦੀ ਬਹਾਦਰੀ ਕੀ ਸੀਗੀ ਕਿ ਜਦੋਂ ਉਹਨਾਂ ਨੇ ਕਿਸਾਨਾਂ ਦੇ ਉੱਪਰ ਉਹ ਕੈਨਨ ਤੋਪ ਦੇ ਨਾਲ ਪਾਣੀ ਛੱਡਿਆ, ਉਹ ਕੈਨਨ ਤੋਪ ਇਸ ਤਰ੍ਹਾਂ ਦੀ ਹੈ ਜਿਹੜੀ ਨਵੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਹ ਅੰਦਰ ਬੈਠ ਕੇ ਉਹਨੂੰ ਕੰਟਰੋਲ ਕਰਦੇ ਆ। ਉਹ ਜਿਹੜੀ ਕੈਨਨ ਤੋਪ ਹੈ ਉੱਪਰ ਛੱਤ 'ਤੇ ਲੱਗੀ ਹੋਈ ਹੈ, ਉਹ ਥੱਲੇ ਰਿਮੋਟ ਕੰਟਰੋਲ ਦੇ ਨਾਲ ਕੈਬਿਨ ਦੇ ਵਿੱਚੋਂ ਕੰਟਰੋਲ ਕਰਦੇ ਉਹਨਾਂ ਨੇ ਉਹਦਾ ਮੂੰਹ ਕਿਸ ਪਾਸੇ ਨੂੰ ਕਰਨਾ। ਇਸ ਮੁੰਡੇ ਨੇ ਕੀ ਬਹਾਦਰੀ ਕੀਤੀ ਵੀ ਇਹ ਉਸ ਉਹਨਾਂ ਦੀ ਗੱਡੀ ਤੇ ਚੜ੍ਹ ਗਿਆ, ਜੋ ਉਹਦਾ ਮੂੰਹ ਕਿਸਾਨਾਂ ਵੱਲ ਸੀਗਾ, ਇਹਨੇ ਆਪਣੇ ਜ਼ੋਰ ਦੇ ਨਾਲ ਉਹੀ ਕੈਨਨ ਦਾ ਮੂੰਹ ਪੁਲਿਸ ਵਾਲਿਆਂ ਵੱਲ ਨੂੰ ਕਰ ਦਿੱਤਾ ਜੋ ਗੱਡੀ ਆਪਣੀ ਦੇ ਪਿਛਲੇ ਪਾਸੇ ਖੜੇ ਸੀਗੇ। ਉਸ ਦਿਨ ਤੋਂ ਇਸ ਦਾ ਨਾਮ ਨਵਦੀਪ ਨਵਦੀਪ ਸਿੰਘ Canon Boy ਪੈ ਗਿਆ। ਹੁਣ ਬਾਕੀ ਸਭ ਜਾਣਦੇ ਕਿ ਦਿੱਲੀ ਮੋਰਚਾ ਚੱਲਿਆ। ਦਿੱਲੀ ਮੋਰਚੇ ਦੇ ਵਿੱਚ ਬਹੁਤ ਊਣਤਾਈਆਂ ਜਾਂ ਊਂਚ ਨੀਚ ਵਾਲੀਆਂ ਚੀਜ਼ਾਂ ਹੋਈਆਂ। ਚਲੋ, ਅਖੀਰ ਦੇ ਵਿੱਚ ਤਿੰਨ ਕਾਨੂੰਨ ਜੋ ਵਾਪਸ ਹੋ ਗਏ, ਉਹ ਕਰਕੇ ਤੇ ਦਿੱਲੀ ਜਿੱਤ ਲਈ, ਦਿੱਲੀ ਜਿੱਤ ਲਈ ਕਰਕੇ ਸਾਰੇ ਵਾਪਸ ਆ ਗਏ।
ਘਰ ਨੂੰ ਆ ਗਏ,
ਲੇਕਿਨ ਉਹਦੇ ਵਿੱਚ ਵੀ ਜੋ ਸਰਕਾਰ ਸੀ ਉਹਨੇ ਲੂਪ ਹੋਲ ਰੱਖ ਲਿਆ ਕੁਛ ਵੀ, ਉਹ ਕਾਨੂੰਨ ਪੂਰੀ ਤਰ੍ਹਾਂ ਉਹਨੇ ਅਬੋਲਿਸ਼ ਨਹੀਂ ਕੀਤੇ ਜੋ ਕਰਨੇ ਚਾਹੀਦੇ ਸਨ। ਹੁਣ ਫਿਰ ਸਾਲ ਕੁ ਪਹਿਲਾਂ ਤੋਂ ਇੱਕ ਫਿਰ ਲੋਕਾਂ ਦੇ ਵਿੱਚ ਜਾਗਰਤੀ ਆਈ ਕਿ ਜੇ ਕਾਨੂੰਨ ਸੀਗੇ ਉਹ ਪੂਰੀ ਤਰ੍ਹਾਂ ਵਾਪਸ ਤਾਂ ਹੋਏ ਹੀ ਨਹੀਂ, ਤੇ ਪਾਰਲੀਮੈਂਟ ਦੇ ਵਿੱਚ ਤੋਂ ਵਾਪਸ ਨਹੀਂ ਹੋਏ। ਬੇਸ਼ੱਕ ਉਹਨਾਂ ਨੇ ਕਹਿ ਦਿੱਤਾ ਵੀ ਠੀਕ ਹੈ ਜੀ, ਤੁਸੀਂ ਵਾਪਸ ਜਾਓ, ਅਸੀਂ ਕਾਨੂੰਨ ਵਾਪਸ ਲੈ ਲਏ। ਫਿਰ ਕਿਸਾਨਾਂ ਦੇ ਵਿੱਚ ਰੋਸ ਜਾਗਿਆ, ਕਿਸਾਨਾਂ ਨੇ ਫਿਰ ਧਰਨੇ ਸ਼ੁਰੂ ਕੀਤੇ। ਇਹੋ ਜਿਹਾ ਧਰਨਾ ਇਹਨਾਂ ਨੇ ਇੱਕ ਜਨਵਰੀ ਮਹੀਨੇ ਦੇ ਵਿੱਚ ਚੰਡੀਗੜ੍ਹ ਦਾ ਲਾਇਆ ਕਿ ਠੀਕ ਹੈ ਜੀ, ਸਾਰੀਆਂ ਪੰਜਾਬ, ਹਰਿਆਣਾ ਤੇ ਬਾਕੀ ਜੋ ਜੋ ਕਿਸਾਨ ਜਥੇਬੰਦੀਆਂ ਉਹ ਚੰਡੀਗੜ੍ਹ ਗਵਰਨਰ ਹਾਊਸ ਨੂੰ ਅਸੀਂ ਘੇਰਨਾ। ਉਹਦੇ ਵਿੱਚ ਇਹ ਜੋ ਨਵਦੀਪ ਮੁੰਡਾ ਸੀਗਾ, ਇਹ ਜੋ ਹਰਿਆਣੇ ਦੀ ਕਿਸਾਨ ਜਥੇਬੰਦੀ ਚੜੂਨੀ ਜਿਹਨੂੰ ਆਪਾਂ ਕਹਿੰਦੇ ਆ, ਕਿਸਾਨ ਜਥੇਬੰਦੀ ਚੜੂਨੀ, ਇਹ ਇਹ ਤੇ ਇਹਨਾਂ ਦੇ ਪਿਤਾ ਜੈ ਸਿੰਘ, ਇਹਨਾਂ ਦਾ ਜੋ ਪਿੰਡ ਹੈ ਉਹ ਅੰਬਾਲੇ ਜ਼ਿਲ੍ਹੇ ਦੇ ਵਿੱਚ ਹੈ, ਉਹਦਾ ਨਾਮ ਹੈ ਜਲਵੇੜਾ। ਇਸ ਕਰਕੇ ਇਸ ਮੁੰਡੇ ਦਾ ਨਾਮ ਵੀ ਨਵਦੀਪ ਸਿੰਘ ਜਲਵੇੜਾ Canon Boy ਪੈ ਗਿਆ। ਤੇ ਇਹ ਵੀ ਹਰਿਆਣੇ ਤੋਂ ਆਪਣੀ ਸਾਰੀ ਜੋ ਕਿਸਾਨ ਜਥੇਬੰਦੀ ਦੇ ਜਿੰਨੇ ਮੈਂਬਰ ਸੀ ਲੈ ਕੇ ਇਹ ਵੀ ਆ ਕੇ ਚੰਡੀਗੜ੍ਹ ਦੇ ਬਾਰਡਰ ਤੇ ਆ ਗਏ। ਇੱਧਰੋਂ ਪੰਜਾਬ ਵਾਲੇ ਚੰਡੀਗੜ੍ਹ ਦੇ ਬਾਰਡਰ ਤੇ ਆ ਗਏ। ਦੋਨਾਂ ਪਾਸਿਆਂ ਲਈ ਬੈਰੀਕੇਡ ਲੱਗ ਗਏ। ਜੋ ਪੰਜਾਬ ਵਾਲੇ ਸੀਗੇ ਇਹਨਾਂ ਨੇ ਕੀ ਕੀਤਾ, ਬੈਰੀਕੇਡ ਤੋੜ ਕੇ ਪੁਲਿਸ ਨੂੰ ਪਿੱਛੇ ਧੱਕ ਕੇ ਇਹ ਸਾਰੇ ਗਵਰਨਰ ਹਾਊਸ ਪਹੁੰਚ ਗਏ। ਉਧਰ ਕੀ ਹੋਇਆ, ਜੋ ਹਰਿਆਣੇ ਵਾਲੇ ਸੀਗੇ, ਚੜੂਨੀ ਗਰੁੱਪ ਸੀਗੀ, ਇਹਨਾਂ ਨੇ ਆਪਣੇ ਮੁੰਡਿਆਂ ਸਾਰਿਆਂ ਨੂੰ ਕਿਹਾ ਵੀ ਜੋ ਵੀ ਜਾਂ ਬਾਕੀ ਜਿੰਨੇ ਵੀ ਕਿਸਾਨ ਆਏ ਹੋ ਸੀਗੇ ਵੀ ਤੁਸੀਂ ਬੈਰੀਕੇਡ ਤੋਂ ਅੱਗੇ ਨਾ ਜਾਇਓ, ਤੁਸੀਂ ਪਿੱਛੇ ਆ ਜਾਓ, ਇਹ ਜਿਹੜੀ ਚੀਜ਼ ਸੀਗੀ, ਇਹ ਸਾਰੇ ਜਿੰਨੇ ਵੀ ਕਿਸਾਨ ਗਏ ਹੋਏ ਸੀਗੇ ਵੀ ਉਹਨਾਂ ਨੂੰ ਇਹੀ ਸੋਚਿਆ ਵੀ ਅਸੀਂ ਇੱਥੇ ਤੱਕ ਆਏ ਤਾਂ ਹੁਣ ਅਸੀਂ ਵਾਪਸ ਕਿਉਂ ਜਾਈਏ, ਵੀ ਜਦ ਨੂੰ ਪੰਜਾਬ ਵਾਲਿਆਂ ਨੇ ਬੈਰੀਕੇਡ ਤੋੜ ਕੇ ਅੱਗੇ ਆ ਗਏ ਆ ਤੇ ਸਾਨੂੰ ਵੀ ਜਾਣਾ ਚਾਹੀਦਾ।
ਪਿੱਛੇ ਵਾਪਸ ਆ ਜਾਓ। ਜੀ।
ਤੇ ਇੱਥੇ ਹੁਣ ਇੱਕ ਜਿਹੜੀ ਚੀਜ਼ ਹੈਗੀ ਆ ਉਹ ਹੋਰ ਜ਼ਾਹਰ ਹੁੰਦੀ ਆ ਕਿ ਨਵਦੀਪ ਸਿੰਘ ਉੱਥੇ ਇੱਕ ਲੈਕਚਰ ਦਿੰਦਾ ਸਾਰਿਆਂ ਨੂੰ, ਜਿਹਦੇ ਵਿੱਚ ਉਹ ਆਪਣੀ ਜਿਹੜੀ ਚੜੂਨੀ ਗਰੁੱਪ ਸੀਗਾ ਜਾਂ ਉਹਦੇ ਜਿਹੜੇ ਪ੍ਰਧਾਨ ਸੀਗੇ ਉਹਨਾਂ ਨੂੰ ਵੀ ਕੁਝ ਮੰਦਾ ਬੋਲਦਾ। ਮੰਦਾ ਇਹ ਤਾਂ ਨਹੀਂ ਵੀ ਬਹੁਤ ਜ਼ਿਆਦਾ ਮੰਦਾ, ਮਤਲਬ ਉਹਨਾਂ ਬਾਰੇ ਕਹਿੰਦਾ ਵੀ ਇਹ ਚੀਜ਼, ਇਹ ਜਿਹੜੇ ਬੰਦੇ ਹਨ ਇਹਨਾਂ ਨੇ ਸਾਡੇ ਨਾਲ ਇਹ ਠੀਕ ਗੱਲ ਨਹੀਂ ਕੀਤੀ, ਵੀ ਜਦ ਅਸੀਂ ਇੱਥੇ ਤੱਕ ਆਏ ਹਾਂ ਤੇ ਸਾਨੂੰ ਅੱਗੇ ਜਾਣਾ ਚਾਹੀਦਾ।
ਤੇ ਇਹੋ ਜਿਹੜੀ ਗੱਲ ਸੀਗੀ, ਇਹ ਅੱਗੇ ਜੋ ਇਹਨਾਂ ਦੀ ਕਿਸਾਨ ਜਥੇਬੰਦੀ ਸੀ ਉਹਨੂੰ ਇਹ ਚੀਜ਼ ਚੰਗੀ ਨਹੀਂ ਲੱਗੀ। ਉਹਨਾਂ ਨੇ ਇੱਕ ਮੈਮ ਇੱਕ ਕਮੇਟੀ ਬਿਠਾ ਦਿੱਤੀ ਕਿ ਉਸ ਦਿਨ ਜੋ ਕੁਝ ਹੋਇਆ ਕਿਸਾਨਾਂ ਦੇ ਵਿੱਚ ਉਹਦੀ ਇੱਕ ਕਮੇਟੀ ਬੈਠੂਗੀ, ਉਹ ਇਨਵੈਸਟੀਗੇਸ਼ਨ ਕਰੂਗੀ, ਜਿਸ ਦੇ ਵਿੱਚ ਨਵਦੀਪ ਸਿੰਘ ਤੇ ਉਹਦੇ ਫਾਦਰ ਸਾਹਿਬ ਜੋ ਜੈ ਸਿੰਘ ਸਾਹਿਬ, ਇਹਨਾਂ ਦੋਨਾਂ ਨੂੰ ਬੁਲਾਇਆ ਗਿਆ। ਨਵਦੀਪ ਸਿੰਘ ਕਹਿੰਦਾ ਕਿ ਮੈਂ ਨਹੀਂ ਆਉਣਾ। ਇਹਦੇ ਪਿਤਾ ਜੀ ਗਏ, ਉਹਨਾਂ ਨੇ ਆਪਣਾ ਸਭ ਕੁਝ ਦੱਸਿਆ ਕਿ ਅਸੀਂ ਕੀ ਹੋ- ਕੀ ਕੀਤਾ ਉੱਥੇ, ਵੀ ਆਹ ਗੱਲਬਾਤ ਹੋਈ ਸੀਗੀ। ਉਹਨੇ ਆਪਣਾ ਜੋ ਪੱਖ ਉੱਥੇ ਰੱਖਿਆ, ਪਰ ਉਹ ਜਿਹੜੀ ਕਮੇਟੀ ਸੀ ਉਹ ਫਿਰ ਵੀ ਸੈਟੀਸਫਾਈ ਨਹੀਂ ਹੋਈ। ਹੁਣ ਅਗਰ ਅਸੀਂ ਆਮ ਗੱਲ ਕਰੀਏ, ਕੋਈ ਵੀ ਸਿਆਸਤਦਾਨ ਹੈ ਜਾਂ ਕੋਈ ਵੀ ਬੜਾ ਲੀਡਰ ਹੈ, ਉਹ ਸਭ ਤੋਂ ਪਹਿਲਾਂ ਆਪਣੀ ਕੁਰਸੀ ਬਚਾਉਣੀ ਚਾਹੁੰਦਾ ਕਿ ਕੋਈ ਦੂਜਾ ਬੰਦਾ ਮੇਰੀ ਕੁਰਸੀ ਨਾ ਸਾਂਭ ਲਵੇ। ਨਵਦੀਪ ਸਿੰਘ ਨੇ ਇਹੋ ਜਿਹੇ ਕੰਮ ਕੀਤੇ ਸੀਗੇ, ਬਹੁਤ ਸਾਰੀ ਦੁਨੀਆ ਉਹਦੇ ਫਾਲੋਅਰ ਸੀਗੀ ਤੇ ਫਾਲੋਅਰ ਹੋਣ ਕਰਕੇ ਉਹਦੀ ਜਥੇਬੰਦੀ ਨੂੰ ਵੀ ਇਹ ਡਰ ਸੀਗਾ ਕਿ ਹੋ ਸਕਦਾ ਵੀ ਇਹ ਸਾਨੂੰ ਸੁਪਰਸੀਡ ਨਾ ਕਰ ਜਾਏ ਜਾਂ ਇਹ ਸਾਡੀ ਜਗ੍ਹਾ ਨਾ ਲੈ ਲਵੇ।
ਇਹਦਾ ਹੀਰੋ ਬਣ ਗਿਆ ਲੋਕਾਂ ਦੇ ਵਿੱਚ।
ਹਾਂਜੀ, ਜੋ ਕਿਸਾਨਾਂ ਦੇ ਵਿੱਚ ਉਹ ਉਹ ਕਿਸਾਨ ਮੁੰਡਾ ਉਹ ਹੀਰੋ ਬਣ ਗਿਆ ਤੇ ਇਹੀ ਚੀਜ਼ ਜਿਹੜੀ ਸੀਗੀ ਉਹਦੀ ਜਥੇਬੰਦੀ ਨੂੰ ਚੰਗੀ ਨਹੀਂ ਲੱਗੀ ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇਹਨਾਂ ਦੇ ਉੱਪਰ, ਇਹਨੇ ਜੈ ਸਿੰਘ ਉਹਨਾਂ ਦੇ ਪਿਤਾ ਜੀ ਤੇ ਨਵਦੀਪ ਸਿੰਘ ਦੇ ਉੱਪਰ ਇੱਕ ਇਲਜ਼ਾਮ ਲਾਇਆ ਕਿ ਇਹਨਾਂ ਨੇ ਸਾਡੀ ਜਥੇਬੰਦੀ ਦੇ ਨਾਂ ਤੇ ਪੱਚੀ ਹਜ਼ਾਰ ਰੁਪਏ ਇਕੱਠੇ ਕੀਤੇ ਆ ਤੇ ਉਹ ਇਹਨਾਂ ਨੇ ਆਪਣੇ ਲਈ ਵਰਤੇ, ਸਾਨੂੰ ਜਥੇਬੰਦੀ ਦਿੱਤੇ ਨਹੀਂ।
ਜੀ। ਚੰਗੀ ਨਹੀਂ ਲੱਗੀ।
ਜਦੋਂ ਨਵਦੀਪ ਸਿੰਘ ਦੀ ਵਾਰੀ ਆਈ, ਉਹ ਕਹਿੰਦਾ ਵੀ ਪੱਚੀ ਹਜ਼ਾਰ ਜਿਹੜੀ ਉਹ ਮੇਰੇ ਲਈ ਕੀ ਚੀਜ਼ ਹੈ, ਮੈਂ ਵੀਹ ਕਿੱਲਿਆਂ ਦਾ ਮਾਲਕ ਹਾਂ, ਵੀਹ ਏਕੜ ਮੇਰੀ ਜ਼ਮੀਨ ਹੈ ਤੇ ਮੇਰੇ ਲਈ ਪੱਚੀ ਹਜ਼ਾਰ ਰੁਪਏ ਦਾ ਘਪਲਾ ਉਹ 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 ਕੀ ਮਾਇਨੇ ਰੱਖਦਾ।
ਕੀ ਮਾਇਨੇ ਰੱਖਦਾ?
ਤੇ ਉਸ ਤੋਂ ਬਾਅਦ ਫਿਰ ਅਗਲੀ ਜੋ ਇਹਨਾਂ ਦੀ ਅਗਲੀ ਕਾਰਵਾਈ ਜਥੇਬੰਦੀ ਦੀ ਕਰਨੀ ਸੀਗੀ, ਉਹਨਾਂ ਨੇ ਫਿਰ ਇੱਕ ਹੋਰ ਚੰਡੀਗੜ੍ਹ ਦੇ ਵਿੱਚ ਆਪਣਾ ਮੁਜ਼ਾਹਰਾ ਵਗੈਰਾ ਰੱਖੇ ਸੀਗੇ। ਉਹ ਨਵਦੀਪ ਸਿੰਘ ਤੇ ਉਹਦਾ ਉਹਦੇ ਹੋਰ ਦੋਸਤ ਜੋ ਮੋਹਾਲੀ ਏਅਰਪੋਰਟ ਦੇ ਉੱਪਰ ਉਤਰੇ ਤੇ ਉਤਰਦਿਆਂ ਨੂੰ ਅੱਗੇ ਹਰਿਆਣਾ ਪੁਲਿਸ ਖੜੀ ਸੀਗੀ। ਉਨੱਤੀ ਮਾਰਚ ਦੋ ਹਜ਼ਾਰ ਚੌਵੀ, ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ ਆ, ਉਨੱਤੀ ਮਾਰਚ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਉਹਦੀ ਗ੍ਰਿਫਤਾਰੀ ਦੇ ਵਿੱਚ ਇਹ ਕਿਹਾ ਗਿਆ ਵੀ ਇਹ ਜਿਹੜੇ ਬੰਦੇ ਸੀਗੇ ਇਹਨਾਂ ਦੀ ਗੱਡੀਆਂ ਦੇ ਵਿੱਚ ਸਾਨੂੰ ਸਾਤੋਂ ਜਿਹੜੇ ਉਹ ਤਲਵਾਰਾਂ, ਡੰਡੇ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਨੂੰ ਮਿਲੀਆਂ। ਇਹ ਕੇਸ ਉਹਨਾਂ ਦੇ ਉੱਪਰ ਪਾਏ। ਜਦੋਂ ਉਹ ਕੈਨਨ ਇਹਨੇ ਪੁਲਿਸ ਵਾਲਿਆਂ ਵੱਲ ਨੂੰ ਕੀਤੀ ਸੀ, ਉਸ ਟਾਈਮ ਤੇ ਨਵਦੀਪ ਸਿੰਘ ਜਲਵੇੜਾ ਦੇ ਉੱਪਰ ਤਿੰਨ ਸੌ ਸੱਤ ਦਾ ਕੇਸ ਪਾਇਆ ਗਿਆ ਸੀਗਾ, ਜਿਹੜਾ ਹੁੰਦਾ ਇਰਾਦਾ ਕਤਲ, ਵੀ ਇਹ ਜੋ ਇਹਨੇ ਕੈਨਨ ਪੁਲਿਸ ਵਾਲਿਆਂ ਵੱਲ ਮੋੜੀ ਆ, ਇਹਨੇ ਪੁਲਿਸ ਵਾਲੇ ਮਾਰਨੇ ਲਈ ਉਹ ਉਹ ਜਿਹੜੀ ਕੈਨਨ ਸੀਗੀ ਉਹਦਾ ਰੁੱਖ ਇੱਧਰ ਵੱਲ ਨੂੰ ਕਰ ਦਿੱਤਾ। ਵੀ ਹੁਣ ਤਿੰਨ ਸੌ ਸੱਤ ਤੇ ਫਿਰ ਪੁਲਿਸ ਵਾਲਿਆਂ ਦੇ ਉੱਪਰ ਵੀ ਲੱਗਣੀ ਚਾਹੀਦੀ ਸੀ, ਕਿਉਂਕਿ ਉਸੇ ਕੈਨਨ ਦੇ ਨਾਲ ਜਿਹੜੀ ਉਹ ਪੁਲਿਸ ਵਾਲੇ ਕਿਸਾਨਾਂ ਦੇ ਉੱਪਰ ਵੀ ਜੋ ਪਾਣੀ ਬਰਸਾ ਰਹੇ ਸੀਗੇ, ਵੀ ਪਰ ਹੁਣ ਕਿਸਾਨਾਂ ਦੇ ਉੱਪਰ ਕਿਸੇ ਨੇ ਸਿਰਫ ਸਿਰਫ ਨਵਦੀਪ ਦੇ ਉੱਪਰ ਤਿੰਨ ਸੌ ਸੱਤ ਲੱਗੀ ਆ, ਪੁਲਿਸ ਵਾਲਿਆਂ ਦੇ ਉੱਪਰ ਨਹੀਂ ਲੱਗੀ।
ਜਦ ਕਿ ਪਰਚਾ ਬਰਾਬਰ ਦਾ ਹੋਣਾ ਚਾਹੀਦਾ ਸੀ ਪ੍ਰਹਾਰ ਸਾਹਿਬ।
ਹਾਂਜੀ ਬਿਲਕੁਲ, ਜਦ ਉਹਨਾਂ ਨੇ ਅਗਰ ਅਗਰ ਇਰਾਦਾ ਕਤਲ ਹੈ ਤੇ ਪੁਲਿਸ ਦਾ ਵੀ ਤਾਂ ਇਰਾਦਾ ਕਤਲ ਹੀ ਬਣਦਾ, ਫਿਰ ਨਵਦੀਪ ਇਕੱਲੇ ਦਾ ਕਿਉਂ ਨਾ ਇਰਾਦਾ ਕਤਲ ਬਣਿਆ?
ਹਾਂ, ਪੁਲਿਸ ਦਾ ਵੀ ਤਾਂ ਇਰਾਦਾ ਕਤਲ ਹੀ ਬਣਦਾ ਫਿਰ ਇਹ। ਨਹੀਂ ਨਹੀਂ,
ਤੇ ਹੁਣ ਜਿਹੜੀ ਇਹਦੀ ਆਪਣੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਗਰੁੱਪ ਸੀਗਾ, ਉਹਨਾਂ ਨੇ ਇਹਦਾ ਮੁੰਡੇ ਦਾ ਸਾਥ ਨਹੀਂ ਦਿੱਤਾ। ਤਿੰਨ ਮੁੰਡੇ ਗ੍ਰਿਫਤਾਰ ਕੀਤੇ ਗਏ ਸੀ, ਤਿੰਨਾਂ ਦੇ ਵਿੱਚੋਂ ਦੋ ਨੂੰ ਛੱਡ ਦਿੱਤਾ, ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ ਤੇ ਨਵਦੀਪ ਸਿੰਘ ਜਲਵੇੜਾ ਅੱਜ ਵੀ ਕਾਨੂੰਨੀ ਹਿਰਾਸਤ ਦੇ ਵਿੱਚ ਹੈ। ਇੱਕ ਗੱਲ ਇੱਥੇ ਮੈਂ ਹੋਰ ਵੀ ਦੱਸ ਦਿਆਂ, ਜਿਸ ਵੇਲੇ ਇਹਨੂੰ ਫੜਿਆ ਗਿਆ, ਦੂਜੇ ਦਿਨ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਦੇ ਵਿੱਚ ਜੱਜ ਨੂੰ ਕਿਹਾ ਗਿਆ ਜੀ ਸਾਨੂੰ ਚਾਰ ਦਿਨ ਦਾ ਰਿਮਾਂਡ ਚਾਹੀਦਾ ਇਹਨਾਂ ਮੁੰਡਿਆਂ ਦਾ। ਜਦੋਂ ਜੱਜ ਸਾਹਿਬ ਨੇ ਸਾਰੀ ਕਹਾਣੀ ਸੁਣੀ, ਉਹਨਾਂ ਨੂੰ ਵੀ ਹੁਣ ਜੱਜ ਨੂੰ ਜੱਜ ਸਾਹਿਬ ਨੂੰ ਵੀ ਆਪਣਾ ਐਕਸਪੀਰੀਅੰਸ ਹੈ, ਉਹ ਕਹਿੰਦੇ ਨਹੀਂ ਜੀ, ਚਾਰ ਦਿਨ ਦਾ ਤੁਹਾਨੂੰ ਰਿਮਾਂਡ ਨਹੀਂ ਮਿਲ ਮਿਲ ਸਕਦਾ, ਇਹਨਾਂ ਦੇ ਇਹਨਾਂ ਨੇ ਐਡੇ ਵੱਡੇ ਜੁਰਮ ਨਹੀਂ ਕੀਤੇ, ਦੋ ਦਿਨ ਦਾ ਤੁਹਾਨੂੰ ਰਿਮਾਂਡ ਹੈ, ਤੁਸੀਂ ਉਹਦੇ ਵਿੱਚ ਜੋ ਮਰਜ਼ੀ ਆਪਣੀ ਇਨਵੈਸਟੀਗੇਸ਼ਨ ਕਰ ਲਓ। ਤੇ ਜੱਜ ਸਾਹਿਬ ਨੇ ਵੀ ਆਪਣੀ ਸੂਝ-ਬੂਝ ਦੇ ਨਾਲ ਉਹਨਾਂ ਨੂੰ ਪੁਲਿਸ ਨੇ ਚਾਰ ਦਿਨ ਦਾ ਮੰਗਿਆ, ਉਹਨਾਂ ਨੇ ਦੋ ਦਿਨ ਦਾ ਰਿਮਾਂਡ ਦਿੱਤਾ। ਤੇ ਉਹਦੇ ਵਿੱਚ ਵੀ ਹੁਣ ਜੋ ਜੋ ਕਾਰਵਾਈ ਉਹ ਤੇ ਇੱਕ ਤਰਫੀ ਹੋਣੀ ਸੀਗੀ ਤੇ ਦੋ ਮੁੰਡਿਆਂ ਨੂੰ ਦੂਜਿਆਂ ਨੂੰ ਛੱਡ ਦਿੱਤਾ ਗਿਆ। ਨਵਦੀਪ ਸਿੰਘ ਜਲਵੇੜਾ ਅੱਜ ਵੀ ਪੁਲਿਸ ਹਿਰਾਸਤ ਦੇ ਵਿੱਚ ਹੈ। ਤੇ ਹੁਣ ਇੰਨੇ ਦਿਨ ਬੀਤ ਗਏ ਤੇ ਹੁਣ ਸਾਡੀ ਅੱਖ ਖੁੱਲ ਰਹੀ ਆ ਵੀ ਨਵਦੀਪ ਸਿੰਘ ਜਲਵੇੜਾ ਅਗਰ ਕੈਦ ਦੇ ਵਿੱਚ ਹੈ, ਜੇਲ੍ਹ ਦੇ ਵਿੱਚ ਹੈ, ਤੇ ਅਸੀਂ ਸਾਨੂੰ ਉਹਨਾਂ ਲਈ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਜੋ ਚੜੂਨੀ ਗਰੁੱਪ ਸੀ, ਉਹਨਾਂ ਨੂੰ ਇਹ ਕਰਨਾ ਬਣਦਾ ਸੀ ਕਿ ਅਸੀਂ ਇਸ ਚੀਜ਼ ਲਈ ਮੁਜ਼ਾਹਰੇ ਕਰੀਏ, ਸਾਡੀ ਆਪਣੇ ਮੈਂਬਰ ਦੇ ਨਾਲ ਬਣਦੀ ਜਾਂ ਨਹੀਂ ਬਣਦੀ, ਲੇਕਿਨ ਉਹ ਸਾਡਾ ਮੈਂਬਰ ਤਾਂ ਹੈ, ਉਹ ਅੱਜ ਤੱਕ ਸਾਡੇ ਨਾਲ ਤਾਂ ਚੱਲਿਆ ਸ਼ੁਰੂ ਤੋਂ ਲੈ ਕੇ। ਪਰ ਫਿਰ ਵੀ ਇਹਦੇ ਪਿੱਛੇ ਇੱਕ ਬੜੀ ਦੁੱਖ ਭਰੀ ਗੱਲ ਹੈ ਕਿ ਉਹਨਾਂ ਨੇ ਇਸ ਮੁੰਡੇ ਦਾ ਸਾਥ ਨਹੀਂ ਦਿੱਤਾ।
ਇਹ ਸਾਡੇ ਵਿੱਚ ਪ੍ਰਹਾਰ ਸਾਹਿਬ ਇੱਕ ਬਹੁਤ ਵੱਡੀ ਘਾਟ ਆ ਕਿ ਜਦੋਂ ਵੀ ਅਸੀਂ ਸਾਡਾ ਕੋਈ ਭਾਈ ਵੀਰ ਕਿ ਸੱਜਣ ਪ੍ਰੇਮੀ ਤਰੱਕੀ ਕਰਨ ਲੱਗਦਾ ਨਾ, ਅਸੀਂ ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਆ। ਤੇ ਅੱਜ ਮੈਂ ਇਹਦੀਆਂ ਵੀਡੀਓ ਵੀ ਦੇਖੀਆਂ ਆ, ਜਦੋਂ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਆ ਤੇ ਉਹ ਇਹਦੇ ਤੇ ਬਹੁਤ ਜ਼ਿਆਦਾ ਤਸ਼ੱਦਦ ਹੋਇਆ। ਪ੍ਰਹਾਰ ਸਾਹਿਬ, ਉਸ ਮੁੰਡੇ ਦੀ ਤੋਰ ਦੱਸ ਰਹੀ ਸੀ ਕਿ ਇਹਦੇ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ ਆ, ਜੋ ਕਿ ਇਹ ਨਹੀਂ ਮੰਨਦਾ। ਫਿਰ ਮੈਂ ਉਹਨਾਂ ਦੇ ਮਾਤਾ ਜੀ ਦੀ ਵੀ ਇੰਟਰਵਿਊ ਸੁਣੀ ਆ, ਉਹਨਾਂ ਨੇ ਵੀ ਦੱਸਿਆ ਕਿ ਮੈਨੂੰ ਨਵਦੀਪ ਨੇ ਦੱਸਿਆ ਸਾਰਾ ਕੁਝ ਵੀ ਮੇਰੇ ਨਾਲ ਮੰਮਾ ਇਦਾਂ ਕੀਤੀ ਇਹਨਾਂ ਨੇ। ਇਹ ਸਾਡੀ ਪੁਲਿਸ ਵੀ ਬਹੁਤ ਜ਼ਿਆਦਾ ਥੋੜੇ ਜਿਹੇ ਬਸ ਮੈਡਲਾਂ ਦੇ ਲਈ ਇਹ ਬਹੁਤ ਜ਼ਿਆਦਾ ਅੱਗੇ ਨਿਕਲ ਜਾਂਦੇ ਆ, ਜੋ ਕਿ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ, ਇੰਨਾ ਤਸ਼ੱਦਦ ਨਹੀਂ ਕਰਨਾ ਚਾਹੀਦਾ।
ਹਾਂਜੀ, ਨਹੀਂ, ਉਹ ਪੁਲਿਸ ਦਾ ਤਾਂ ਜਿਹੜਾ ਕੰਮ ਹੈਗਾ, ਅਗਰ ਪੁਲਿਸ ਦੇ ਉੱਪਰ ਪੋਲੀਟੀਕਲ ਪ੍ਰੈਸ਼ਰ ਆ ਰਿਹਾ ਪ੍ਰਧਾਨ ਪ੍ਰਧਾਨ ਮੰਤਰੀ ਦਾ, ਮੁੱਖ ਮੰਤਰੀ ਦਾ, ਗ੍ਰਹਿ ਮੰਤਰੀ ਦਾ ਜਾਂ ਉਹਨਾਂ ਦੇ ਆਪਣੇ ਅਫਸਰਾਂ ਦਾ, ਉਹਨਾਂ ਨੇ ਉਹ ਕਾਰਵਾਈ ਕਰਨੀ ਹੁੰਦੀ ਆ, ਉਹਨਾਂ ਨੇ ਉਹ ਤਫਤੀਸ਼ ਕਰਨੀ ਹੈ। ਉਹਦੇ ਵਿੱਚ ਉਹ ਫਸਟ ਡਿਗਰੀ ਕਰਨ ਜਾਂ ਥਰਡ ਡਿਗਰੀ ਕਰਨ, ਉਹਦੇ ਵਿੱਚ ਇਹ ਇਹ ਤਾਂ ਪੁਲਿਸ ਲਈ ਆਮ ਚੀਜ਼ ਹੈਗੀ, ਜਦ ਕਿ ਇਹ ਅਣਮਨੁੱਖੀ ਚੀਜ਼ ਹੈ, ਪਰ ਫਿਰ ਵੀ ਹਰ ਇੱਕ ਨਾਲ ਹੁੰਦੀ ਹੈ। ਨਵਦੀਪ ਦਾ ਨਹੀਂ, ਜੋ ਜੋ ਵੀ ਹੱਕ ਹੱਕ ਦੀ ਗੱਲ ਕਰੇਗਾ, ਉਹਦੇ ਨਾਲ ਇਹ ਹਰੇਕ ਨਾਲ ਪਹਿਲਾਂ ਵੀ ਹੁੰਦੀ ਰਹੀ ਆ, ਹੁਣ ਵੀ ਹੁੰਦੀ ਆ, ਨਵਦੀਪ ਨਾਲ ਵੀ ਹੋਈ ਆ ਤੇ ਅੱਗੇ ਵੀ ਹੋਊਗੀ।
ਉਹਦੇ ਨਾਲ ਹਰੇਕ ਨਾਲ ਹੀ ਇਦਾਂ ਹੀ ਹੋਣੀ ਹੈ, ਗਾਂਹ ਤੋਂ ਵੀ ਹੋਊਗੀ।
ਤੇ ਸਭ ਤੋਂ ਜਿਹੜੀ ਗੱਲ ਸਾਡੇ ਲਈ ਸੋਚਣ ਵਾਲੀ ਆ, ਉਹ ਇਹ ਹੈ ਭਈ ਸਾਨੂੰ ਸਮੇਂ ਸਿਰ ਜਾਗਣਾ ਚਾਹੀਦਾ।
ਸਮੇਂ ਸਿਰ ਜਾ ਕੇ ਆਪਣੇ ਸਾਥੀ ਦਾ ਸਾਥ ਦੇਣਾ ਚਾਹੀਦਾ,
ਜਿਸ ਵੇਲੇ ਅਗਰ ਉਨੱਤੀ ਮਾਰਚ ਨੂੰ ਉਹਦੀ ਗ੍ਰਿਫਤਾਰੀ ਹੋਈ ਆ, ਦੋ ਦਿਨ, ਚਾਰ ਦਿਨ, ਪੰਜ ਦਿਨ ਅਸੀਂ ਆਪਸ ਵਿੱਚ ਹੀ ਗੱਲਾਂ ਕਰਦੇ ਰਹੇ ਹਾਂ, ਲੇਕਿਨ ਅਸੀਂ ਉਸ ਬੰਦੇ ਦੇ ਹੱਕ 'ਚ ਨਹੀਂ ਖੜੇ, ਅਸੀਂ ਸੜਕਾਂ ਤੇ ਨਹੀਂ ਉਤਰੇ ਕਿ ਇਸ ਇਹ ਇਹ ਇਨਸਾਫ ਹੈ, ਸਾਨੂੰ ਇਨਸਾਫ, ਇਹ ਜੋ ਹੈ ਇਹ ਬੇਇਨਸਾਫੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਫ਼ਤਾ ਦੇਖ ਕੇ। ਜੀ ਪ੍ਰਹਾਰ ਸਾਹਿਬ।
ਤੇ ਇਸੇ ਕਰਕੇ ਹੋਰ ਵੀ ਬਹੁਤ ਬਹੁਤ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਸਾਡੇ ਲਈ ਸੋਚਣ ਵਾਲੀਆਂ ਗੱਲਾਂ ਆ। ਅਸੀਂ ਬੇਸ਼ੱਕ ਅਸੀਂ ਇਸ ਵੇਲੇ ਯੂਰਪ ਦੇ ਵਿੱਚ ਰਹਿ ਰਹੇ ਹਾਂ ਜਾਂ ਬਾਹਰ ਦੇ ਰਹਿ ਰਹੇ ਹਾਂ, ਲੇਕਿਨ ਜੋ ਸਾਡੇ ਲਈ ਸੋਚਣ ਵਾਲੀ ਚੀਜ਼ ਹੈ, ਜੋ ਕਰ ਸਕਦੇ ਹਾਂ, ਉਹ ਇੱਥੋਂ ਬੈਠ ਕੇ ਜ਼ਰੂਰ ਕਰ ਰਹੇ ਹਾਂ, ਕਿਉਂਕਿ ਅਸੀਂ ਵੱਧ ਤੋਂ ਵੱਧ ਕੀ ਕਰ ਸਕਦੇ ਹਾਂ। ਇੱਕ ਜਿਹੜੀ ਅਸੀਂ ਹੈਲਪ ਕਰਦੇ ਹਾਂ, ਉਹ ਉਹ ਦੋ ਤਿੰਨ ਤਰ੍ਹਾਂ ਦੀ ਹੈਲਪ ਹੁੰਦੀ ਹੈ। ਇੱਕ ਹੈਗੀ ਆ ਫਿਜ਼ੀਕਲ ਹੈਲਪ, ਇੱਕ ਹੈਗੀ ਆ ਫਾਈਨੈਂਸ਼ੀਅਲ ਹੈਲਪ, ਇੱਕ ਹੈਗੀ ਆ ਸਪੋਰਟ ਜਿਹਨੂੰ ਅਸੀਂ ਮੈਂਟਲੀ ਸਪੋਰਟ ਕਹਿੰਦੇ ਹਾਂ। ਇਹਨਾਂ ਦੇ ਵਿੱਚੋਂ ਜਿਹੜੀ ਇੱਕ ਤਾਂ ਫਿਜ਼ੀਕਲੀ ਹੈਲਪ ਅਸੀਂ ਨਹੀਂ ਕਰ ਸਕਦੇ ਕਿਉਂਕਿ ਅਸੀਂ ਪੰਜਾਬ ਤੋਂ ਬਾਹਰ ਬੈਠੇ ਹਾਂ, ਫਾਈਨੈਂਸ਼ੀਅਲੀ ਹੈਲਪ ਅਸੀਂ ਕਰ ਸਕਦੇ ਹਾਂ ਔਰ ਅਸੀਂ ਕਰਦੇ ਵੀ ਹਾਂ। ਜਿਹੜੀ ਤੀਸਰੀ ਚੀਜ਼ ਹੈਗੀ ਆ, ਉਹ ਉਹ ਜਿਹੜੀ ਸਾਨੂੰ ਮੈਂਟਲ ਜਾਂ ਸਟ੍ਰੈਸ ਲਈ ਜਿਹਨੂੰ ਸਪੋਰਟ ਹੈਗੀ ਆ, ਉਹ ਅਸੀਂ ਫਿਜ਼ ਉਹ ਸਪੋਰਟ ਉਹ ਵੀ ਨਾਲ ਅਸੀਂ ਕਰ ਰਹੇ ਹਾਂ। ਹਮੇਸ਼ਾ ਅਸੀਂ ਜਦ ਵੀ ਕਿਤੇ ਕੋਈ ਕਿਸੇ ਦਾ ਕਿਸੇ ਨਾਲ ਧੱਕਾ ਹੁੰਦਾ, ਚਾਹੇ ਉਹ ਕੋਈ ਵੀ ਬੰਦਾ ਹੋਵੇ, ਸਾਡਾ ਆਪਣਾ ਹੈ ਜਾਂ ਦੂਸਰਾ ਹੋਵੇ, ਅਸੀਂ ਹਾਂ ਦਾ ਨਾਰਾ ਜ਼ਰੂਰ ਮਾਰਦੇ ਹਾਂ। ਤੇ ਇਹ ਹਰ ਇਹ ਸਾਡਾ ਫਰਜ਼ ਵੀ ਬਣਦਾ ਹੈ। ਅਗਰ ਅਸੀਂ ਉੱਥੇ ਖੜੇ ਹੋ ਕੇ ਉਹਨਾਂ ਦੀ ਸਪੋਰਟ ਨਹੀਂ ਕਰ ਸਕਦੇ, ਤੇ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਤਾਂ ਉਹਨਾਂ ਦੇ ਨਾਲ ਖੜੇ ਹਾਂ। ਇਸੇ ਕਰਕੇ ਇਸ ਪ੍ਰੋਗਰਾਮ ਦਾ ਨਾਮ ਅਸੀਂ ਫਿਕਰ ਪੰਜਾਬ ਦੇ ਰੱਖਿਆ ਹੈ, ਕਿਉਂਕਿ ਅਸੀਂ ਪੰਜਾਬ ਤੋਂ ਬਾਹਰ ਹੋਣ ਕਰਕੇ ਸਾਨੂੰ ਫਿਕਰ ਫਿਰ ਵੀ ਰਹਿੰਦਾ ਹੈ, ਚਾਹੇ ਉਹ ਦਿੱਲੀ ਦਾ ਕਿਸਾਨ ਮੋਰਚਾ ਹੋਵੇ ਜਾਂ ਅੱਜ ਨਵਦੀਪ ਦਾ ਕੇਸ ਹੋਵੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਹਾਂ ਔਰ ਅੱਗੇ ਤੋਂ ਵੀ ਖੜਦੇ ਹੀ ਰਹਾਂਗੇ।
ਤੇ ਹੁਣ ਮੈਂ ਲੱਗਦਾ ਕਿ ਆਪਣੇ ਲੱਖੇ ਸਿਧਾਣੇ ਉਹਨਾਂ ਨੇ ਕੋਈ ਸਤਾਰਾਂ ਤਰੀਕ ਦੀ ਕਾਲ ਦਿੱਤੀ ਆ। ਅਸੀਂ ਆਸ ਕਰਦੇ ਹਾਂ ਕਿ ਸਾਡੇ ਵੀਰ ਉਹਦਾ ਵੱਧ ਤੋਂ ਵੱਧ ਸਾਥ ਦੇਣ, ਜੋ ਬਣਦਾ ਆ ਉਹ ਇਹਨਾਂ ਨੂੰ ਕਰਨਾ ਚਾਹੀਦਾ ਆ।
ਹਾਂਜੀ
ਸਾਰੇ ਪੰਜਾਬੀਆਂ ਨੂੰ ਇਕਜੁੱਟ ਹੋ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ
ਹਾਂਜੀ ਲੱਖ ਹਾਂਜੀ ਲੱਖੇ ਸਿਧਾਣੇ ਦੀ ਤੁਸੀਂ ਗੱਲ ਕੀਤੀ ਹੈ, ਉਹਦਾ ਵੀ ਬਹੁਤ ਯੋਗਦਾਨ ਹੈ ਪੰਜਾਬ ਲਈ, ਬਹੁਤ ਬੜੀ ਉਹਦੀ ਵੀ ਕੁਰਬਾਨੀ ਹੈ।
ਜੀ।
ਬੇਸ਼ੱਕ ਬਹੁਤ ਸਾਰੇ ਲੋਕ ਉਹਨੂੰ ਪਸੰਦ ਨਹੀਂ ਕਰਦੇ, ਕੋਈ ਉਹਦੇ ਵਿਰੋਧ ਵੀ ਕਰਦੇ ਹੈ, ਪਰ ਉਹ ਬੰਦਾ ਇੱਕ ਇਹੋ ਜਿਹਾ ਬੰਦਾ ਹੈ ਜਿਹਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ, ਚਾਹੇ ਕਿਸਾਨ ਮੋਰਚਾ ਹੋਵੇ। ਜਿਸ ਦਿਨ ਕਿਸਾਨ ਮੋਰਚਾ ਵੀ ਸੀਗਾ, ਇਹਨਾਂ ਨੇ ਛੱਬੀ ਤਰੀਕ ਦਾ ਮਾਰਚ ਰੱਖਿਆ ਸੀਗਾ। ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਕਿ ਲੱਖੇ ਸਿਧਾਣੇ ਨੇ ਜੋ ਪੱਚੀ ਤਰੀਕ ਰਾਤ ਨੂੰ ਜੋ ਇਹਨਾਂ ਦੀ ਉੱਥੇ ਬਹੁਤ ਗੱਲਬਾਤ ਹੋਈ ਹੈ, ਤਾਂ ਮੁੰਡੇ ਸਾਡੇ ਰੋਮੀ ਮਿਨਹਾਸ ਹੋਣੀ ਸੀਗੇ ਜਿਹੜੇ ਰਾਤ ਨੂੰ ਜਿਹੜੀ ਡਿਊਟੀਆਂ ਲੱਗਦੀਆਂ ਸੀਆਂ, ਉਹ ਫਿਰ ਲੱਕੇ ਸਿਧਾਣੇ ਨੂੰ ਸੱਦ ਕੇ ਲਿਆਏ ਸੀ, ਭਾਈ ਸਾਤੋਂ ਨਹੀਂ ਸਮਝਦੇ ਮੁੰਡੇ, ਆ ਕੇ ਤੂੰ ਸਮਝਾ। ਔਰ ਤੁਸੀਂ ਅਗਰ ਲੱਕੇ ਸਿਧਾਣੇ ਦਾ ਉਸ ਦਿਨ ਦਾ ਲੈਕਚਰ ਵੀ ਸੁਣੋਗੇ, ਉਸ ਦਿਨ ਵੀ ਉਹ ਇਹੀ ਕਹਿੰਦਾ ਸੀ, ਭਾਈ ਅਸੀਂ ਕੱਲ੍ਹ ਨੂੰ ਸਾਰਿਆਂ ਨੇ ਡਿਸਿਪਲਿਨ ਦੇ ਵਿੱਚ ਜਾਣਾ ਤੇ ਡਿਸਿਪਲਿਨ ਦੇ ਵਿੱਚ ਹੀ ਰਹਿਣਾ। ਉਹ ਬਹੁਤ ਇੱਕ ਸਮਝਦਾਰ ਮੁੰਡਾ ਹੈ, ਬੇਸ਼ੱਕ ਕਿਸੇ ਨੂੰ ਪਸੰਦ ਹੈ ਜਾਂ ਨਹੀਂ ਹੈ, ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈ, ਲੇਕਿਨ ਜੋ ਚੰਗਾ ਹੈ ਮੈਂ ਉਹਨੂੰ ਚੰਗਾ ਕਹੂੰਗਾ, ਜੋ ਮਾੜਾ ਹੈ ਬੇਸ਼ੱਕ ਉਹ ਮੇਰਾ ਰਿਸ਼ਤੇਦਾਰ ਹੋਵੇ ਮੈਂ ਉਹਨੂੰ ਮਾੜਾ ਜ਼ਰੂਰ ਕਹੂੰਗਾ। ਉਹਦੀ ਸੋਚ ਹੈ ਬਹੁਤ ਵਧੀਆ ਹੈ, ਸਾਨੂੰ ਉਹਦੀ ਸੋਚ ਸਪੋਰਟ ਸੋਚ ਤੇ ਸਪੋਰਟ ਕਰਨੀ ਚਾਹੀਦੀ ਹੈ। ਬਾਕੀ ਹੋਰ ਵੀ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਜਾਂ ਆਮ ਕਿਸਾਨ ਹੀ ਨਹੀਂ, ਬਾਕੀ ਜਥੇ ਮਨੁੱਖੀ ਅਧਿਕਾਰਾਂ ਦੀ ਜਥੇਬੰਦੀਆਂ ਹਨ, ਉਹਨਾਂ ਨੂੰ ਵੀ ਇਸ ਇਸ ਚੀਜ਼ ਲਈ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ। ਅੱਗੇ ਤੋਂ ਇਹੋ ਜਿਹੀ ਚੀਜ਼ ਨਾ ਹੋਵੇ, ਉਹਦੇ ਲਈ ਵੀ ਕੁਛ ਨਾ ਕੁਛ ਪ੍ਰਬੰਧ ਕਰਨੇ ਚਾਹੀਦੇ ਆ।
ਟਾਈਮ ਨਾਲ ਸਾਨੂੰ ਜਾਗ ਜਾਣਾ ਚਾਹੀਦਾ, ਨਹੀਂ ਤਾਂ ਫਿਰ ਅੱਗੇ ਵੀ ਆਪਾਂ ਜਿਸ ਤਰ੍ਹਾਂ ਆਪਣੇ ਇੰਨੇ ਵੀਰ ਖੋ ਚੁੱਕੇ ਆ, ਇੰਨੇ ਜਵਾਨ ਵਧੀਆ ਵਧੀਆ ਮੁੰਡੇ ਆਪਣੇ ਸੋ ਚੰਗੀ ਸੋਚ ਵਾਲੇ ਆਪਾਂ ਖੋਹ ਲਏ ਆ, ਤੇ ਜੇਕਰ ਫਿਰ ਵੀ ਹੁਣ ਵੀ ਮਤਲਬ ਫਿਰ ਟਾਈਮ ਨਿਕਲੇ ਤੋਂ ਬਾਅਦ, ਸੱਪ ਨਿਕਲੇ ਤੋਂ ਬਾਅਦ ਫਿਰ ਲੀਹ ਪਿੱਟਣ ਦਾ ਕੀ ਫਾਇਦਾ?
ਹਾਂਜੀ, ਇੱਥੇ ਮੈਂ ਇੱਕ ਹੋਰ ਗੱਲ ਐਡ ਕਰਨੀ ਚਾਹੂੰਗਾ। ਜਦੋਂ ਵੀ ਕੋਈ ਮੁਜ਼ਾਹਰਾ ਕਰੋ, ਕੋਈ ਵੀ ਐਜੀਟੇਸ਼ਨ ਕਰੋ, ਹੜਤਾਲ ਕਰੋ, ਹਮੇਸ਼ਾ ਉਹਨੂੰ ਕਾਨੂੰਨ ਦੇ ਅੰਦਰ ਰਹਿ ਕੇ ਕਰੋ। ਜਿਸ ਵੇਲੇ ਤੁਸੀਂ ਕਾਨੂੰਨ ਤੋਂ ਬਾਹਰ ਹੁੰਦੇ ਆ, ਫਿਰ ਪੁਲਿਸ ਜਿਹੜੀ ਹੈਗੀ ਆ ਉਹ ਆਪਣੇ ਐਕਸ਼ਨ ਦੇ ਵਿੱਚ ਆਉਂਦੀ ਆ, ਉਹਦੇ ਵਿੱਚ ਫਿਰ ਡਾਂਗਾਂ ਵੀ ਪੈਂਦੀਆਂ। ਤਾਂ ਇਸ ਕਰਕੇ ਪਹਿਲਾਂ ਤੋਂ ਹੀ ਆਪਣੇ ਆਪ ਨੂੰ ਡਿਸਿਪਲਿਨ 'ਚ ਰੱਖੋ, ਕਿਉਂਕਿ ਡਿਸਿਪਲਿਨ ਤੇ ਇਹ ਕਾਨੂੰਨ ਬਹੁਤ ਬੜੀ ਚੀਜ਼ ਹੈ। ਅਗਰ ਅਸੀਂ ਕਾਨੂੰਨ ਦੇ ਹਿਸਾਬ ਨਾਲ ਲੜਾਈ ਲੜਦੇ ਹਾਂ ਤਾਂ ਅਸੀਂ ਜਿੱਤ ਸਕਦੇ ਹਾਂ, ਅਗਰ ਅਸੀਂ ਵਾਇਲੈਂਸ ਦੇ ਉੱਪਰ ਆਉਂਦੇ ਹਾਂ ਤਾਂ ਫਿਰ ਅਸੀਂ ਨਹੀਂ ਜਿੱਤ ਸਕਦੇ, ਚਾਹੇ ਜੋ ਮਰਜ਼ੀ ਕਰ ਲਈਏ। ਵਾਇਲੈਂਸ ਵੀ ਉੱਥੇ ਹੁੰਦੀ ਆ ਜਿੱਥੇ ਜਾਇਜ਼ ਚੀਜ਼ ਹੋਵੇ, ਜਿੱਥੇ ਸਾਨੂੰ ਪਤਾ ਵੀ ਇੱਥੇ ਵਾਇਲੈਂਸ ਦੇ ਨਾਲ ਅਸੀਂ ਜਿੱਤ ਸਕਦੇ ਹਾਂ, ਵਾਇਲੈਂਸ ਉੱਥੇ ਕੀਤੀ ਜਾਂਦੀ ਆ। ਜਿੱਥੇ ਸਾਨੂੰ ਪਤਾ ਅਸੀਂ ਦਸ ਬੰਦੇ ਡੰਡੇ ਲੈ ਕੇ ਖੜ੍ਹੇ ਹਾਂ, ਸਾਡੇ ਸਾਹਮਣੇ ਦਸ ਬੰਦੇ ਗੋਲੀਆਂ ਲੈ ਕੇ ਖੜ੍ਹੇ ਆ, ਤੇ ਜਿੱਤ ਸਾਡੀ ਨਹੀਂ। ਅਸੀਂ ਇਹ ਹੈਗਾ ਵੀ ਮਰ ਜ਼ਰੂਰ ਸਕਦੇ ਹਾਂ ਪਰ ਅਸੀਂ ਜਿੱਤ ਨਹੀਂ ਸਕਦੇ। ਇਹੋ ਜਿਹੀ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਜੀ ਪ੍ਰਹਾਰ ਸਾਹਿਬ, ਤੁਸੀਂ ਅੱਜ ਜੋ ਵੀ ਦੱਸਿਆ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਮੈਨੂੰ ਲੱਗਦਾ ਕਿ ਸਾਡੇ ਵੀਰਾਂ ਨੂੰ ਇਸ ਗੱਲ ਤੇ ਅਮਲ ਵੀ ਕਰਨਾ ਚਾਹੀਦਾ ਤੇ ਕਰਨਗੇ ਵੀ। ਤੇ ਟਾਈਮ ਰਹਿੰਦੇ ਰਹਿੰਦੇ ਵੀਰੋ ਜਾਗੋ ਤੇ ਆਪਣੇ ਆਪ ਨੂੰ ਸੰਭਾਲੋ, ਥੋੜ੍ਹਾ ਜਿਹਾ ਕੁਛ ਵਧੀਆ ਤਰੀਕੇ ਨਾਲ ਕੰਮ ਕਰੋ। ਠੀਕ ਹੈ ਜੀ ਪ੍ਰਹਾਰ ਸਾਹਿਬ, ਇਜਾਜ਼ਤ ਲਈਏ। ਵਾਹ ਵਾਹਿ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।